ਕੀ ਕਰੀਏ ਅੱਜ ਡੇਰਾ ਬਾਬਾ ਨਾਨਕ ਵਿਖੇ ਜਿਹੜੀ ਉਪਰਤੀ ਕ੍ਰੋਪੀ ਜਿਹੜੀ ਆਈ ਹੈ ਉਸ ਸੰਬੰਧ ਦੇ ਵਿੱਚ ਅੱਜ ਰਾਸ਼ਨ ਸੁੱਕੀ ਰਸਤ ਪਾਣੀ ਪੱਠੇ ਗੱਠਾ ਜਿੰਨੂੰ ਕਹਦੀਏ ਸੋ ਜਿਹੜੀ ਜਿਹੜੀ ਵੀ ਲੋਡਵੰਦ ਸਮਗਰੀ ਹੈ ਉਹ ਸਾਰੀ ਆਪਾਂ ਜਿਹੜੀ ਆ ਉਹ ਅੱਜ ਪਹੁੰਚਾਉਣ ਜਾ ਰਹੇ ਹਾਂ ਤਾਂ ਜੋ ਕਿ ਕਿਤੇ ਵੀ ਕਿਸੇ ਵੀ ਕਿਸਮ ਦੀ ਸਾਡੇ ਪੰਜਾਬੀਆਂ ਨੂੰ ਸਾਡੇ ਲੋਕਾਂ ਨੂੰ ਕੋਈ ਕਮੀ ਨਾ ਰਹੇ ਸੋ ਇਹਦੇ ਵਿੱਚ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਵੀ ਆਪਾਂ ਡੀਸੀ ਸਾਹਿਬ ਤੇ ਆਪਣੇ ਐਮਐਲਏ ਸਾਹਿਬਾਨ ਉਹਨਾਂ ਨਾਲ ਤਾਲਮੇਲ ਕੀਤਾ ਸੀ ਵੀ ਜਿਹੜੇ ਪਿੰਡ ਤੁਹਾਨੂੰ ਲੱਗਦਾ ਵੀ ਰਹਿੰਦੇ ਆ ਠੀਕ ਹੈ ਜਿੱਥੇ ਰਸਤ ਨਹੀਂ ਪਹੁੰਚੀ ਕਿਉਂਕਿ ਹੁਣ ਮੈਂ ਬਤੌਰ ਇੱਥੋਂ ਦਾ ਐਮਐਲਏ ਆ ਮੈਨੂੰ ਹਰ ਇੱਕ ਮੁਹੱਲੇ ਦਾ ਸ਼ਹਿਰ ਦਾ ਪਿੰਡ ਦਾ ਪਤਾ ਠੀਕ ਹੈ ਡੀਸੀ ਸਾਹਿਬ ਨੂੰ ਬਤੌਰ ਪਤਾ ਸਾਨੂੰ ਇਹ ਵੀ ਜਿਹੜੇ ਜਿਹੜੇ ਏਰੀਆ ਰਹਿੰਦੇ ਨੇ ਆਪਾਂ ਉਹ ਨਾ ਉਹ ਏਰੀਆ ਨੂੰ ਜਿਹੜਾ ਕਵਰ ਕਰਦੇ ਆ ਜੇ ਜਿਹੜੇ ਜੋ ਡੇਰਾ ਬਾਬਾ ਨਾਨਕ ਦੇਸ਼ਾਲਾ ਆਸਕੀ ਨੇ ਆ। ਦੇਖੋ ਹਾਲਾਤ ਜਿਹੜੇ ਨੇ ਡੇਰਾ ਬਾਬਾ ਨਾਨਕ ਪਠਾਨਕੋਟ ਦੀਨਾ ਨਗਰ तकरीबन ਪਾਣੀ ਜਿਹੜਾ ਉਹ ਕਾਫੀ ਜਦੋਂ ਆਇਆ ਵਾ ਉਹਦੇ ਨਾਲ ਕਈਆਂ ਦੀਆਂ ਫਸਲਾਂ ਤਬਾਹ ਘਰ ਜਿਹੜੇ ਨੇ ਡੁੱਬ ਚੁੱਕੇ ਸੀ ਘਰਾਂ ਦੇ ਨੁਕਸਾਨ ਹੋ ਚੁੱਕੇ ਸੀ ਹਾਲਾਤ ਕਿਤੇ ਨਾ ਕਿਤੇ ਤੇ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਵੀ ਮਾੜੇ ਨੇ ਪਰ ਹਾਂ ਪੰਜਾਬੀ ਆ ਇੱਕ ਦੂਜੇ ਦਾ ਹੱਲ ਮਿਲ ਕੇ ਆਪਾਂ ਸਾਰਦੇ ਆ ਸਾਨੂੰ ਇਹਨਾਂ ਪਤਾ ਸੁੱਖ ਦੀ ਘੜੀ 'ਚ ਕੋਈ ਜਾਵੇ ਨਾ ਜਾਵੇ ਪਰ ਦੁੱਖ ਦੀ ਘੜੀ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਖੜ ਜਾਂਦਾ ਸੁਖਵੀਰ ਬਾਦਲ ਆਏ ਸੀ ਅਰਦਾਸ ਕਰਕੇ ਗਏ ਨੇ ਤੇ ਕਹਿ ਕੇ ਗਏ ਨੇ ਕਿ ਪੰਜਾਬ ਸਰਕਾਰ ਡਰਾਮੇ ਕਰਦੀ ਪਈ ਆ ਜੇ ਚੰਦ ਪੰਜ ਮਿੰਟ ਚ ਮੋੜ ਦੇ ਮੈਂ ਮੈਂ ਇੱਕ ਗੱਲ ਕਹਾਂਗਾ ਸੁਖਵੀਰ ਬਾਦਲ ਜੀ ਨੂੰ ਬਾਦਲ ਸਾਹਿਬ ਲੋਕ ਹੜਾਂ ਦੀ ਮਾਰ ਚ ਮਰ ਰਹੇ ਨੇ ਪਰ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਐ ਸਿਆਸਤਾਂ 'ਚ ਕੁਝ ਜੀਆਂ ਸਿਆਸਤਾਂ ਇਸ ਸਮੇਂ ਵੀ ਜੇ ਤੁਹਾਨੂੰ ਸਰਕਾਰਾਂ ਅੱਜ ਅਸੀਂ ਸਰਕਾਰ ਚ ਹਾਂ ਠੀਕ ਆ ਆ ਇੱਥੇ ਹੁਣ ਇੰਨਾ ਰਾਸ਼ਨ ਇੰਨਾ ਸਭ ਕੁਝ ਦੇ ਰਹੇ ਆ ਜਿਹੜੀ ਚੀਜ਼ ਦੀ ਜ਼ਰੂਰਤ ਆ ਆਪਾਂ ਉਹ ਦੇ ਰਹੇ ਆ ਸਾਡੇ ਐਮ ਐਲ ਏ ਮੰਤਰੀ ਸਹਿਬਾਨ ਠੀਕ ਆ ਸੀ ਐਮ ਸਾਹਿਬ ਆਪ ਆ ਗਏ ਆ ਮੈਂ ਹੈਰਾਨ ਹੁੰਨਾ ਵੀ ਹੱਲੇ ਵੀ ਘਟੀਆ ਸਿਆਸਤਾਂ ਤੋਂ ਬਾਜ਼ ਨਹੀਂ ਆ ਰਿਹਾ ਲੋਕ ਆ ਮੈਂ ਦੇਖ ਰਿਹਾ ਸੀ ਕਾਂਗਰਸ ਆ ਕੇ ਕਹਿ ਰਹੀ ਐ ਇਹਨਾਂ ਦੇ ਵੱਡੇ ਲੀਡਰ ਲਿਆਓ ਜੀ ਕੇਜਰੀਵਾਲ ਨੂੰ ਕਿੱਥੇ ਆ ਹੁਣ ਲਿਆਓ ਜੀ ਮਨੀਸ਼ ਸ਼ਿਸ਼ੋਧिया ਨੂੰ ਮੈਂ ਪੁੱਛਣਾ ਚਾਹੁੰਨਾ ਅਸੀਂ ਬੈਠੇ ਕੰਮ ਕਰ ਰਹੇ ਹਾਂ ਗਰਾਊਂਡ ਤੇ ਆ ਕੰਮ ਕਰ ਰਹੇ ਹਾਂ ਜਿੱਥੇ ਲੋਕਾਂ ਨੂੰ ਨਹੀਂ ਆਸ ਦਾ ਪਹੁੰਚ ਰਿਹਾ ਆਪਾਂ ਰਲ ਕੇ ਮਤ ਕਰੀਏ ਸਾਰੇ ਆਪਾਂ ਤੇ ਜੇ ਸਾਡੇ ਵਰਗੇ ਕਹਿਣ ਵੀ ਤੁਹਾਡਾ ਰਾਹੁਲ ગાંધી ਨਹੀਂ ਆਇਆ ਇੱਥੇ ਤੁਹਾਡੀ ਕਿੱਥੇ ਸੋਨੀਏ ગાંધી ਲਿਆਓ ਆਈ ਨਹੀਂ ਕਿੱਥੇ ਤੁਹਾਡੀ ਪ੍ਰਿੰਕਾ ગાંધી ਕਿੱਥੇ ਆ ਸੋ ਕਹਿਣ ਦਾ ਭਾਵ ਸ਼ਰਮ ਆਉਣੀ ਚਾਹੀਦੀ ਹੈ ਜਿਹੜੀ ਵੀ ਇਸ ਸਮੇਂ ਵੀ ਆਪਾਂ ਘਟੀਆਂ ਸਿਆਸਤਾਂ ਕਰ ਰਹੇ ਹਾਂ ਦੁੱਖ ਦੀ ਘੜੀ ਹੈ ਇੱਥੇ ਮਲਮ ਲਾਉਣ ਦਾ ਸਮਾਂ ਪਰ ਇੱਥੇ ਮੈਂ ਹਰਾਨ ਹੋ ਰਿਹਾ ਅਲੱਗ ਅਲੱਗ ਤਰ੍ਹਾਂ ਦੀਆਂ ਵੀਡੀਓ ਅਲੱਗ ਅਲੱਗ ਇਹ ਕੀ ਇੱਕ ਪੰਜਾਬ ਅੱਜ ਪੰਜਾਬ ਤੇ ਔਖਾ ਸਮਾਂ ਦੇਸ਼ਾਂ ਵਿਦੇਸ਼ਾਂ ਬਾਹਰਲੇ ਮੁਲਕਾਂ ਤੱਕ ਅੱਜ ਲੋਕ ਪੰਜਾਬੀਆਂ ਨੂੰ ਵੇਖ ਰਹੇ ਆ ਅੱਜ ਸਾਨੂੰ ਸਾਰਿਆਂ ਨੂੰ ਇੱਕ ਸਾਰ ਹੋ ਕੇ ਇੱਕ ਆਵਾਜ਼ ਦੇਣੀ ਚਾਹੀਦੀ ਹੈ ਪਰ ਅੱਜ ਵੀ ਮਾੜੀ ਕਬੀਜ ਵੀ ਕੁੱਤੇ ਵਾਂਗੂੰ ਲੜੀ ਜਾਂਦੇ ਆ ਅਪੱਚੀ ਹੈਰਾਨਗੀ ਦੀ ਗੱਲ ਹੈ ਸ਼ਰਮ ਆਉਣੀ ਚਾਹੀਦੀ ਹੈ ਇਸ ਕੰਮ ਨੂੰ ਆ ਆਪਾਂ ਮਦਦ ਕਰੀਏ ਸਾਰਿਆਂ ਦੀ ਇੱਕ ਦੂਜੇ ਦੀ ਠੀਕ ਹੈ ਜਿਹੜੇ ਦੁਖੀ ਪਰਿਵਾਰ ਜਿੰਨਾ ਤੱਕ ਨਹੀਂ ਪਹੁੰਚ ਸਕੇ ਉਹਨਾਂ ਦੀ ਮਦਦ ਕਰੀਏ ਮੈਂ ਦੇਖ ਰਿਹਾ ਵਾਂ ਵੀ ਇਹ ਠੱਤੀਆ ਕਿਸਮ ਦੀ ਇਸ ਜਗ੍ਹਾ ਤੇ ਵੀ ਜਿਹੜਾ ਕੋਈ ਰਾਜਨੀਤੀ ਕਰਦਾ ਲੋਕ ਆਪ ਉਹਨੂੰ ਸਹਾਰਦੇ ਆਪ ਜਾਣਦੇ ਨੇ ਕਿਉਂਕਿ ਪੰਜਾਬ ਆ ਪੰਜਾਬ ਆਪਣੇ ਲੋਕ ਜਿਹੜੇ ਆਪਣੇ ਬੱਚਿਆਂ ਨੂੰ ਪੜਾਉਂਦੇ ਲਿਖਾਉਂਦੇ ਔਰ ਇਹ ਵੀ ਵੇਖਦੇ ਨੇ ਵੀ ਗਾੜੀ ਪੰਜਾਬ ਅਸੀਂ ਕਿਹના ਹੱਥ ਚ ਦੇਣਾ ਸੋ ਕਹਿਣ ਦਾ ਭਾਵ ਜਿਹੜਾ ਬੰਦਾ ਸਹਿਨਸ਼ੀਲਤਾ ਨਾਲ ਇਮਾਨਦਾਰੀ ਨਾਲ ਚੱਲਦਾ ਲੋਕ ਹਮੇਸ਼ਾ ਉਹਦੇ ਨਾਲ ਖੜਿਆ ਰਹਿੰਦੇ ਸਰਕਾਰ ਜਿਹੜਾ ਵਾ ਉਹ ਕਿਉਂ ਨਹੀਂ ਸਾਥ ਦਿੰਦੇ ਜੀ ਜਾਣਦਾ ਤੁਸੀਂ ਦੇਖੋ ਮੈਂ ਦੇ ਇਹਦੇ ਵਿੱਚ ਵੀ ਉਹ ਕੇਂਦਰ ਨੂੰ ਬੇਨਤੀ ਕਰੂੰਗਾ ਆਪਾਂ ਨਾ ਦੇ ਭੰਡਣਾ ਚਾਹੁੰਨੇ ਆ ਨਾ ਕੋਈ ਗੱਲ ਕਰਨਾ ਚਾਹੁੰਨੇ ਆ ਇਹੋ ਗੱਲ ਕਰਾਂਗੇ ਵੀ ਅੱਜ ਪੰਜਾਬ ਦੀ ਓਖੀ ਘੜੀ ਆ ਠੀਕ ਆ ਅੱਜ ਸਾਥ ਦਿਓ ਪਹਿਲਾਂ ਕੇਂਦਰ ਦੀ ਨਹੀਂ ਮੈਂ ਇੱਕ ਗੱਲ ਕਹੂੰਗਾ ਬਾਹਰ ਲੀਆਂ ਸਟੇਟਾਂ ਦੀ ਵੀ ਇਹ ਪੰਜਾਬ ਆ ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਾਉਣ ਦੇ ਵਿੱਚ 90% ਜਿਹੜੀਆਂ ਸ਼ਹਾਦਤਾਂ ਔਰ 90% ਜਿਹੜਾ ਯੋਗਦਾਨ ਰੱਖਿਆ ਸੀ ਦੇਸ਼ ਆਜ਼ਾਦ ਕਰਾਉਣ 'ਚ ਇਹ ਪੰਜਾਬੀ ਨੇ ਜਿਹੜਾ ਅੱਜ ਇਹਨਾਂ ਦੇ ਓਖੇ ਸਮੇਂ ਦੀ ਘੜੀ ਤੇ ਇਹਨਾਂ ਦੀ ਬਾਹ ਫੜਦਾ ਨਾ ਉਹਨੂੰ ਭੁੱਲਦੇ ਨਹੀਂ ਸੋ ਕਹਿਣ ਦਾ ਪਾਵੇ ਪੰਜਾਬ ਪੰਜਾਬੀਆਂ ਦਾ ਦੇਸ਼ਾਂ ਵਿਦੇਸ਼ਾਂ ਵਿੱਚ ਵਸ ਰਹੇ ਪੰਜਾਬੀ ਜਿੱਥੇ ਵੀ ਕੋਈ ਕਰੋਪੀ ਆਈ ਆ ਇਹ ਚਟਾਨ ਬਣ ਕੇ ਉੱਥੇ ਖੜੇ ਹੋਏ ਨੇ ਭਾਵੇਂ ਜਿਹੋ ਜਿਹਾ ਮਰਜੀ ਏਰੀਆ ਹੋਵੇ ਪਰ ਅੱਜ ਪੰਜਾਬ ਤੇ ਜਿਹੇ ਇਹੋ ਜਿਹੇ ਹਾਲਾਤ ਆ ਤੇ ਕੋਈ ਚੱਕਰ ਨਹੀਂ ਸਮਾਂ ਮਾੜਾ ਸਮਾਂ ਨਿਕਲ ਜਾਊਗਾ ਹੋਰ ਮੈਂ ਕਿਹਾ ਸਰਨਾ ਵੀ 10 15 ਦਿਨ ਲੱਗ ਜਾਣਗੇ ਮਹੀਨਾ ਲੱਗ ਜਾਊਗਾ ਕੋਈ ਨਹੀਂ ਫਿਰ ਪੰਜਾਬ ਹਮੇਸ਼ਾ ਚੜ੍ਹਦੀ ਕਲਾ ਚ ਰਿਹਾ ਹੈ ਇਹ ਗੁਰੂਆਂ ਪੀਰਾਂ ਪੀਰ ਪਗੰਬਰਾਂ ਦੀ ਧਰਤੀ ਆ ਇਹ ਹਮੇਸ਼ਾ ਇਹਦੇ ਝੰਡੇ ਬੁਲੰਦ ਰਹਿਣਗੇ ਇਹ ਇੱਕ ਸਵਾਲ ਆ